ਅੱਜ ਆਪਾਂ ਜਿਵੇਂ ਤੁਸੀਂ ਦੇਖ ਵੀ ਰਹੇ ਹੋ ਕਿ ਪਿਛਲਾ 1-1.5 ਸਾਲ ਤੋਂ ਆਪਾਂ ਕੰਟੀਨਿਊਅਸਲੀ ਇੱਥੇ ਜਿਹੜੀ ਸਾਨੂੰ ਪਬਲਿਕ ਨੂੰ ਸਹਾਇਤਾ ਦੇਣ ਦੇ ਲਈ ਜਿਹੜੀ ਮਸ਼ੀਨਰੀ ਦੀ ਲੋੜ ਸੀਗੀ, ਉਹ ਆਪਾਂ ਆਹਿਸਤਾ ਆਹਿਸਤਾ ਜਿਹੜੇ ਹੈਗੇ ਆ ਉਹ ਐਡ ਕਰ ਰਹੇ ਨੇ। ਤੇ ਉਸੇ ਦੀ ਕੜੀ ਦੇ ਅਧੀਨ ਅੱਜ ਆਪਾਂ ਇੱਥੇ ਜਿਹੜਾ ਹੈਗਾ ਇੱਕ DR system, ਜਿਹੜਾ ਕਿ ਲੇਟੈਸਟ ਐਕਸ-ਰੇ ਮਸ਼ੀਨਰੀ ਹੈਗੀ ਹੈ, ਲਗਭਗ 45 ਲੱਖ ਦੀ ਆਉਂਦੀ ਹੈ, ਬਟ ਆਪਣੇ ਕੋਲ ਉਹਦੇ ਕੁਝ ਇਕਵਿਪਮੈਂਟ ਸੀਗੇ ਤੇ ਸਾਡੇ ਲਗਭਗ 32 ਲੱਖ ਦਾ ਆਪਾਂ ਹੁਣ ਉਹਦਾ ਜਿਹੜਾ ਹੈਗਾ ਹੋਰ ਖਰਚਾ ਕਰਕੇ ਇਹ 45 ਲੱਖ ਦੀ ਟੋਟਲ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਅੱਜ ਇੱਥੇ ਪਬਲਿਕ ਨੂੰ ਜਿਹੜਾ ਹੈਗਾ ਉਹਨਾਂ ਦੇ ਯੂਜ਼ ਦੇ ਲਈ ਸਮਰਪਿਤ ਕਰ ਰਹੇ ਹਾਂ। ਤੇ ਇਹਦੇ ਨਾਲ ਜਿਵੇਂ ਤੁਸੀਂ ਪਹਿਲਾਂ ਦੇਖਦੇ ਸੀਗੇ ਕਿ ਐਕਸ-ਰੇ ਦੇ ਲਈ ਕਾਫੀ ਵੇਟਿੰਗ ਰਹਿੰਦੀ ਸੀ, ਹੁਣ ਮੈਨੂੰ ਲੱਗਦਾ ਉਹ ਘਟ ਜਾਊਗੀ, ਇਨਫੈਕਟ ਖਤਮ ਹੀ ਹੋ ਜਾਊਗੀ ਆਹਿਸਤਾ ਆਹਿਸਤਾ, ਕਿ ਕੈਪੈਸਿਟੀ ਆਲਮੋਸਟ ਡਬਲ ਹੋ ਗਈ। ਪਹਿਲਾਂ 200 ਹੁੰਦੇ ਸੀਗੇ ਤੇ ਹੁਣ ਇੱਕ ਦਿਨ ਵਿੱਚ 400 ਐਕਸ-ਰੇਜ਼ ਜਿਹੜੇ ਹੈਗੇ ਆ ਉਹ ਹੋ ਸਕਣਗੇ। ਇਹ ਸਟਰਲਾਈਜ਼ ਵੀ ਹੋ ਸਕਦੀ ਹੈ ਮਸ਼ੀਨ ਤੇ ਇਹਦਾ ਫਾਇਦੇ ਬਹੁਤ ਹੈਗੇ ਆ ਇਸ ਮਸ਼ੀਨ ਦੇ ਕਿ ਇਹਦਾ ਜਿਹੜਾ ਕੈਸੇਟ ਸਿਸਟਮ ਜਿਹੜਾ ਹੈਗਾ ਉਹਦੇ ਬੇਸਿਸ ਤੇ ਜਿਹੜਾ ਪੁਰਾਣਾ ਵਾਲਾ ਸੀਗਾ ਆਪਣਾ ਡਿਵੈਲਪ ਕਰਨ ਦਾ, ਬਾਕੀ ਸਾਰੇ ਪੰਗੇ ਹੁੰਦੇ ਸੀਗੇ, ਉਹ ਸਾਰਾ ਮਸਲਾ ਵੀ ਜਿਹੜਾ ਹੈਗਾ ਖਤਮ ਹੋ ਜਾਊਗਾ। ਇਹ ਪੰਜਾਬ ਵਿੱਚ ਕਿਸੇ ਵੀ ਡਿਸਟ੍ਰਿਕਟ ਹਸਪੀਟਲ ਵਿੱਚ ਇਹ ਪਹਿਲਾ ਵਾਲਾ ਮਸ਼ੀਨ ਹੈ। ਇਸ ਤੋਂ ਪਹਿਲਾਂ ਸਮਾਣੇ ਵਿੱਚ ਇੱਕ ਲੱਗੀ ਹੋਈ ਹੈ ਐਮਪੀ ਲੈਡਸ ਦੇ ਅਧੀਨ, ਬਟ ਉਹ ਇਸ ਲੈਵਲ ਦੀ ਨਹੀਂ ਹੈਗੀ ਹੈ, ਇਹ ਉਸ ਤੋਂ ਬਿਹਤਰ ਹੈਗੀ ਹੈ। ਤੇ ਆਪਾਂ ਬਠਿੰਡੇ ਵਿੱਚ ਇਸ ਤੋਂ ਪਹਿਲਾਂ ਵੀ ਬਾਕੀ ਵੀ ਤੁਸੀਂ ਦੇਖ ਹੀ ਰਹੇ ਹੋ ਕਿ ਮਸ਼ੀਨਰੀ ਵਾਈਜ਼ ਜਿਹੜਾ ਹੈਗਾ ਆਪਾਂ ਪਿਛਲੇ 1.5-2 ਸਾਲ ਵਿੱਚ ਲਗਭਗ 2-2.5 ਕਰੋੜ ਕੀ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਜ਼ਿਲ੍ਹਾ ਹਸਪਤਾਲ ਵਿੱਚ ਜਿਹੜੀ ਹੈਗੀ ਹੈ ਉਹ CSR ਆਪਣੇ ਸਾਧਨਾਂ ਤੋਂ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤੀ ਹੋਈ ਹੈ। ਇਹਦੇ ਨਾਲ ਆਪਾਂ ਕੋਸ਼ਿਸ਼ ਇਹ ਵੀ ਕਰ ਰਹੇ ਹਾਂ ਕਿ ਇੱਕ ਅਲਟਰਾਸਾਊਂਡ ਮਸ਼ੀਨ, ਕਿਉਂਕਿ ਕਾਫੀ ਸਾਰੀ ਜਿਹੜੇ ਹੈਗੇ ਆ ਪੇਸ਼ੈਂਟਸ ਆਉਂਦੇ ਨੇ ਤੇ ਆਪਣੇ ਕੋਲ ਮਸ਼ੀਨ ਹੈਗੀ ਹੈ ਪਰ ਉਹਦੀ ਔਗਮੈਂਟੇਸ਼ਨ ਦੀ ਲੋੜ ਹੈਗੀ ਹੈ, ਤੇ ਉਹ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਫੈਬ ਦੇ ਐਂਡ ਤੱਕ ਜਿਹੜੀ ਹੈਗੀ ਹੈ ਨਵੀਂ ਅਲਟਰਾਸਾਊਂਡ ਮਸ਼ੀਨ ਵੀ ਜਿਹੜੀ ਹੈ ਉਹ ਵੀ ਇੱਥੇ ਅਵੇਲੇਬਲ ਹੋ ਜਾਵੇ।